ਪਰਮੇਸ਼ਰ ਸਰੀਰਾਂ ਵਿੱਚ ਨਿਵਾਸ ਕਰਦਾ ਹੈ। ਕੁਝ ਸਰੀਰ ਐਸੇ ਦੱਸੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਨ੍ਹਾਂ ਵਿੱਚ ਪਰਮੇਸ਼ਰ ਹੈ। ਜੇ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਕਹੋ ਨਾਨਕ ਸੁਨ ਰੇ ਮਨਾ ਤੇ ਘਟ ਬ੍ਰਹਮ ਨਿਵਾਸ। ਸਾਰੇ ਸੰਸਾਰ ਦੀ ਮੋਹ ਮਮਤਾ ਤੋਂ ਉੱਤੇ ਉੱਠ ਕੇ, ਕਹਿੰਦੇ ਸਾਰੇ ਸੰਸਾਰ ਤੋਂ ਉਦਾਸ ਹੋ ਕੇ, ਕਹਿੰਦੇ ਉਹਦੇ ਅੰਦਰ ਪਰਮੇਸ਼ਰ ਦਾ ਵਾਸਾ ਹੈ, ਉਹਦੇ ਅੰਦਰ ਪਰਮੇਸ਼ਰ ਦਾ। ਇੱਕ ਵਾਰ ਬਾਬਾ ਜੀ ਸੁਣਾਉਂਦੇ ਸੀ, ਬਾਬਾ ਜੱਗਾ ਸਿੰਘ ਜੀ, ਮੋਹ ਮਮਤਾ ਦੀ ਮੈਂ ਗੱਲ ਤੁਹਾਨੂੰ ਦੱਸਦਾ ਕਿੰਨਾ ਕੁ ਉੱਚੀ ਉਹਨਾਂ ਦੀ ਬਿਰਤੀ ਸੀ। ਬਾਬਾ ਜੱਗਾ ਸਿੰਘ ਕਹਿੰਦੇ ਮੈਂ ਮੱਥਾ ਟੇਕਣ ਆਇਆ, ਬਾਬਾ ਜੀ ਬਾਹਰ ਆ ਗਏ। ਕਹਿੰਦੇ ਮੈਨੂੰ ਕਹਿੰਦੇ ਰਾਵਲ ਸਿਆਂ, ਜੱਗਾ ਸਿੰਘ ਤਾਂ ਬਾਅਦ ਚ ਅੰਮ੍ਰਿਤ ਛਕਾ ਕੇ ਨਾਂ ਰੱਖਿਆ, ਪਹਿਲਾਂ ਰਾਵਲ ਸਿੰਘ ਨਾਂ ਸੀ। ਕਹਿੰਦੇ ਮੈਨੂੰ ਕਹਿੰਦੇ ਰਾਵਲ ਸਿਆਂ ਸਾਗ ਖਾਣਾ? ਮੈਂ ਕਿਹਾ ਮਹਾਰਾਜ ਛਕ ਲੈਂਦੇ ਆ ਜੀ। ਬਾਬਾ ਜੀ ਅੰਦਰ ਨੂੰ ਗਏ, ਇੱਕ ਸਾਗ ਦੀ ਬਾਟੀ ਲਿਆਏ, ਐਨੀ ਐਨੀ ਉੱਲੀ ਜੰਮੀ, ਐਨੀ ਐਨੀ ਉੱਤੇ ਉੱਲੀ ਜੰਮੀ ਆ, ਪਤਾ ਨਹੀਂ ਕਦ ਕਦਾ ਪਿਆ ਸੀ। ਜਦ ਬਾਬਾ ਜੱਗਾ ਸਿੰਘ ਨੂੰ ਬਾਟੀ ਫੜਾਈ, ਬਾਬਾ ਜੱਗਾ ਸਿੰਘ ਕਦੀ ਅੰਦਰ ਨੂੰ ਕਦੀ ਬਾਹਰ ਨੂੰ, ਯਾਨੀ ਕਿਤੋਂ ਦੇਖੇ ਰੂਹ ਨਾ ਕਰੇ, ਉੱਲੀ ਜੰਮੀ ਹੋ ਸੀ। ਬਾਬਾ ਜੀ ਨੇ ਖੋਹ ਲਈ ਜੱਗਾ ਸਿੰਘ ਦੇ ਹੱਥੋਂ, ਕਹਿੰਦੇ ਸਵਾਦੂ ਸਵਾਦਾਂ ਦਾ ਪੱਟਿਆ ਕਹਿੰਦੇ ਤੂੰ। ਬਾਬਾ ਜਾਨਕ ਸਿੰਘ ਕਹਿੰਦੇ ਮੇਰੇ ਬਾਬਾ ਜੀ ਚੱਟ ਕੇ ਖਾ ਗਏ ਸਾਰੀ ਕੌਲੀ। ਸਵਾਦਾਂ ਤੋਂ ਉੱਤੇ ਉੱਠ ਕੇ, ਸੰਸਾਰ ਦੇ ਮੋਹ ਮਮਤਾ ਤੋਂ ਉੱਤੇ ਉੱਠ ਕੇ ਐਸੇ ਮਹਾਂਪੁਰਸ਼ ਦੀ ਤੁਸੀਂ ਯਾਦ ਮਨਾ ਰਹੇ ਹੋ। ਫਿਰ ਬਾਬਾ ਜੀ ਦੱਸਣ ਲੱਗੇ ਸਾਡੇ ਬਜ਼ੁਰਗਾਂ ਨੂੰ, ਕਹਿਣ ਲੱਗੇ ਜਮਾਂਦਾਰਾ, ਜਦੋਂ ਸਾਡੀਆਂ ਬਿਰਤੀ ਪਰਮੇਸ਼ਰ ਨਾਲ ਜੁੜ ਗਈ, ਫਿਰ ਕਹਿੰਦੇ ਅਸੀਂ ਆਪਣੇ ਘਰ ਵਾਲੀ ਨੂੰ ਕਿਹਾ, ਕਹਿੰਦੇ ਵੀ ਗੱਲ ਸੁਣ, ਸਾਡੀਆਂ ਬਾਸ਼ਨਾ ਤਾਂ ਨਿਵਰਤ ਹੋ ਗਈਆਂ, ਕੋਈ ਬਾਸ਼ਨਾ ਸਾਡੇ ਅੰਦਰ ਰਹੀ ਨਹੀਂ ਹੈ। ਜਿੰਨਾ ਚਿਰ ਬਾਸ਼ਨਾ ਓਨਾ ਚਿਰ ਪਰਮੇਸ਼ਰ ਨਹੀਂ ਹੈ, ਜੇ ਬਾਸ਼ਨਾ ਨਿਕਲ ਗਈ ਪਰਮੇਸ਼ਰ ਆ ਗਿਆ। ਇਹ ਆਪੋਜੀਟ ਦੋਏ ਗੱਲਾਂ ਨੇ। ਬਾਸ਼ਨਾ ਬੱਧਾ ਆਵੇ ਜਾਏ ਮੁੜ ਮੁੜ ਜਨਮਾਂ 'ਚ ਆ ਜਾਂਦਾ ਏ। ਬਾਸ਼ਨਾ ਉਸੇ ਚੀਜ਼ ਦੀ ਬਣਦੀ ਹੈ ਜਿਹੜੀ ਮਿਲੀ ਨਹੀਂ ਇਹਨੂੰ, ਜਿਹੜੀ ਮਿਲ ਗਈ ਉਹਦੀ ਬਾਸ਼ਨਾ ਨਹੀਂ ਹੈ। ਕਹਿੰਦੇ ਫਿਰ ਅਸੀਂ ਉਹਨੂੰ ਕਿਹਾ ਤੇ ਕਹਿੰਦੇ ਉਹਨੂੰ ਕਿਹਾ ਜਾਂ ਤਾਂ ਤੂੰ ਭਈ ਹੋਰ ਕਿਸੇ ਨਾਲ ਸ਼ਾਦੀ ਕਰਾ ਲੈ, ਅਸੀਂ ਤਾਂ ਹੁਣ ਇਸ ਪਾਸੇ ਪਰਮੇਸ਼ਰ ਦੀ ਬੰਦਗੀ ਕਰਨੀ ਹੈ। ਕਹਿੰਦੇ ਜਮਾਂਦਾਰਾ ਉਹਦਾ ਮਨ ਟਿਕਿਆ ਨਾ, ਅਸੀਂ ਫਿਰ ਸਰੀਰ ਛੁਡਾ ਦਿੱਤਾ। ਇਹ ਸਾਡੇ ਬਾਪੂ ਜੀ ਸੁਣਾਉਂਦੇ ਸੀ। ਕਹਿੰਦੇ ਚੜੇਲ ਬਣ ਗਈ ਸਾਡੇ ਸਾਹਮਣੇ, ਰੋਜ਼ ਦਰਖਤ ਤੇ ਲਟਕਿਆ ਕਰੇ। ਕਹਿੰਦੇ ਮੈਂ ਕਿਹਾ ਸਾਡੇ ਇਹਦੇ ਮਾਪਿਆਂ ਨੇ ਸਾਡੇ ਲੜ ਲਾਈ ਸੀ, ਚਲੋ ਕਹਿੰਦੇ ਹੁਣ ਇਹਨੂੰ ਅਸੀਂ ਕੰਢੇ ਲਾਉਣਾ। ਕਹਿੰਦੇ ਸਰੀਰ ਛਡਾਇਆ ਜਮਾਂਦਾਰਾ ਉਹਦਾ, ਫਿਰ ਕਹਿੰਦੇ ਬਿੱਲੀ ਬਣ ਗਈ।
ਬਿੱਲੀ ਬਣ ਕੇ ਬੱਚੇ ਲੈ ਕੇ ਫਿਰਨਾ। ਕਹਿੰਦੇ ਬੱਚੇ ਚਾਹੁੰਦੀ ਸੀ ਜਾਂ ਲਈ ਫਿਰਦੀ ਆ। ਉਹ ਬਾਬਾ ਗੁਰਬਚਨ ਸਿੰਘ ਸੁਣਾਉਂਦੇ ਸੀ ਸਾਨੂੰ ਬਚਨ, ਕਹਿੰਦੇ ਮੈਂ ਜੇ ਅਸੀਂ ਬਿੱਲੀ ਦੇ ਭਾਂਡੇ ਨੂੰ ਹੱਥ ਲਾਉਣਾ ਤੇ ਬਿੱਲੀ ਘੂਰਦੀ ਸੀ, ਬਾਬਾ ਜੀ ਨੇ ਲਾਉਣਾ ਫੇਰ ਨਹੀਂ ਕੁਛ ਵੀ ਕਹਿਣਾ। ਉਹ ਬਿੱਲੀ ਨੇ ਇੱਥੇ ਘੁੰਮੀ ਜਾਣਾ। ਜਿੱਦਣ ਬਾਬਾ ਜੀ ਨੇ ਸਰੀਰ ਛੱਡਿਆ, ਉਸ ਵੇਲੇ ਸਰੀਰ ਛੱਡਣ ਤੇ ਬਿੱਲੀ ਘੁੰਮਦੀ ਰਹੀ। ਜਿਹਦੇ ਅੱਗ ਲਟਾ ਲਟ ਬਲ ਗਈ, ਬਾਬਾ ਜੀ ਦੇ ਸਿਰ ਵਾਲੇ ਪਾਸਿਓਂ ਬਿੱਲੀ ਨੇ ਛਾਲ ਮਾਰੀ, ਬਿੱਲੀ ਵਿੱਚ ਚਲੀ। ਸੰਤ ਮਹਾਰਾਜ ਹਰਖੋਵਾਲੀਏ ਉਹਨਾਂ ਨੇ ਸਾਡੇ ਬਾਪੂ ਜੀ ਨੂੰ ਕਿਹਾ, ਜਮਾਂਦਾਰਾ, ਕਹਿੰਦੇ ਸਾਡਾ ਬਾਪ ਆ ਬਾਬਾ ਨਰਾਇਣ ਸਿੰਘ, ਸਾਡੇ ਬਾਬਾ ਪੜਦਾਦਾ ਜੀ ਲੱਗਦੇ ਸਨ। ਕਹਿੰਦੇ ਇਹਨੂੰ ਸਾਡੇ ਕੋਲ ਛੱਡ ਦਿਓ, ਕਈ ਵਾਰੀ ਬਾਸ਼ਨਾ ਪਰਿਵਾਰ ਦੇ ਵਿੱਚ ਰਹਿ ਕੇ ਬੰਦੇ ਦੀਆਂ ਇੱਧਰ ਉੱਧਰ ਚਲੇ ਜਾਂਦੀਆਂ, ਫਿਰ ਜੀਵ ਕੰਢੇ ਨਹੀਂ ਲੱਗਦਾ, ਇਹਨੂੰ ਸਾਡੇ ਕੋਲ ਛੱਡ ਦਿਓ। ਉਹ ਬਾਪੂ ਜੀ ਹਰਖੋਵਾਲ ਛੱਡ ਗਏ ਬਾਬਾ ਜੀ ਨੂੰ। ਉਹ ਬਾਬਾ ਜੀ ਥੋੜ੍ਹੇ ਗਰਮ ਸੁਭਾਅ ਦੇ ਸੀ। ਤਾਂ ਫਿਰ ਇੱਕ ਦਿਨ ਬਜ਼ੁਰਗ ਸਾਡੇ ਆਏ, ਕਹਿੰਦੇ ਮਹਾਰਾਜ ਲੋਕਾਂ ਨੇ ਕਹਿਣਾ ਇਹਨਾਂ ਦੇ ਕੋਲ ਇੰਨੀ ਜ਼ਮੀਨ ਆ, ਇਹਨਾਂ ਦਾ ਪੇ ਸਾਧਾਂ ਦੇ ਡੇਰਿਆਂ 'ਚ ਰਹਿ ਰਹਿ ਕੇ ਰੁਲ ਰੁਲ ਕੇ ਮਰਿਆ, ਕਹਿੰਦੇ ਲੋਕਾਂ ਨੇ ਨਹੀਂ ਸਾਨੂੰ ਜੀਣ ਦੇਣਾ, ਕਹਿੰਦੇ ਚੱਲ ਲੈ ਜਾ। ਉਹ ਬਾਹਰ 'ਚ ਸਾਡੀ ਜ਼ਮੀਨ ਸੀ ਮਿੰਟਗੋਮਰੀ ਜ਼ਿਲ੍ਹੇ 'ਚ। ਉੱਥੋਂ ਜਦ ਬਾਪੂ ਜੀ ਉੱਥੇ ਗਏ, ਉਹਨਾਂ ਬਜ਼ੁਰਗ ਸਰੀਰ ਛੱਡ ਗਏ। ਜਦੋਂ ਸਰੀਰ ਛੱਡ ਗਏ ਤਾਂ ਬਾਪੂ ਜੀ ਸਾਡੇ ਜਮਾਂਦਾਰ ਦੇ ਘਰ ਆ ਕੇ ਲੜਕਾ ਪੈਦਾ ਹੋ ਗਿਆ। ਸਾਡੇ ਬਜ਼ੁਰਗ ਉਦੋਂ ਲਗੇਰੀ ਤੋਂ ਤੁਰ ਕੇ ਆਉਂਦੇ ਸੀ, ਤੁਰ ਕੇ ਇੱਥੇ ਦੁਪਹਿਰਾ ਕੁੱਟਣਾ ਬਾਬਿਆਂ ਕੋਲ, ਦੁਪਹਿਰ ਤੋਂ ਬਾਅਦ ਫਿਰ ਸ਼ਾਮ ਨੂੰ ਢਲੇ ਤੇ ਫਿਰ ਤੁਰ ਕੇ ਫਿਰ ਹਰਖੋਵਾਲ ਨੂੰ ਜਾਣਾ। ਜਾਂ ਦੁਪਹਿਰੇ ਇੱਥੇ ਆਏ ਬਾਬਾ ਜੀ, ਬਾਬਾ ਜੀ ਅੰਦਰੋਂ ਬਾਹਰ ਆ ਗਏ ਭੋਰੇ ਚੋਂ, ਤਾਂ ਬਾਬਾ ਜੀ ਨੂੰ ਮੱਥਾ ਟਿਕਾਇਆ ਮੁੰਡੇ ਦਾ। ਬਾਬਾ ਜੀ ਨੇ ਮੁੰਡਾ ਫੜ ਲਿਆ ਇੱਦਾਂ ਇੱਦਾਂ ਫੜ ਕੇ ਕਹਿੰਦੇ ਆ ਬਈ ਆ, ਤੂੰ ਕਹਿੰਦਾ ਸੀ ਮੇਰੇ ਬਾਗ ਆ, ਮੇਰੀਆਂ ਜ਼ਮੀਨਾਂ, ਕਿੱਥੇ ਤੇਰੇ ਬਾਗ? ਇੱਦਾਂ ਗੱਲਾਂ ਕਰਨ ਲੱਗ ਗਏ ਮੁੰਡੇ ਨਾਲ। ਜੇਬ ਚੋਂ 1 ਰੁਪਈਆ ਕੱਢਿਆ ਬਾਬਾ ਜੀ ਨੇ, ਕੱਢ ਕੇ ਕਹਿੰਦੇ ਲੈ ਫੜ, ਸ਼ਾਹ ਪਾਤਸ਼ਾਹ ਦੀ ਨਜ਼ਰ 1 ਰੁਪਈਆ ਹੁੰਦੀ, ਲੈ ਫੜ। ਜਦ ਸ਼ਾਮ ਨੂੰ ਹਰਖੋਵਾਲ ਪਹੁੰਚੇ ਤਾਂ ਮੁੰਡੇ ਦਾ ਮੱਥਾ ਸੰਤ ਮਹਾਰਾਜ ਜੀ ਨੂੰ ਟਿਕਾਇਆ। ਸਾਡੇ ਬਜ਼ੁਰਗ ਕਹਿਣ ਲੱਗੇ ਮਹਾਰਾਜ ਬਾਬੇ ਬੱਚੇ ਨਾਲ ਆਹ ਬਚਨ ਕਰਦੇ ਸੀ। ਮਹਾਰਾਜ ਕਹਿਣ ਲੱਗੇ ਜਮਾਂਦਾਰਾ ਤੇਰਾ ਪੇ ਆ, ਉਹਦੇ ਨਾਲ ਕਰਦੇ ਸੀ ਉਹ, ਉਹਨਾਂ ਨੂੰ ਪਤਾ ਸੀ ਉਹ ਆ ਗਿਆ ਹੈ। ਜਿਹੜੇ ਹਰੇਕ ਜੀਵ ਨੂੰ ਜਾਣਦੇ, ਹਰੇਕ ਆਤਮਾ ਨੂੰ ਜਾਣਦੇ, ਕਿੱਥੋਂ ਆਇਆ ਕੌਣ ਹੈ, ਉਹ ਕਹਿੰਦੇ ਬ੍ਰਹਮ। ਕਹਿੰਦੇ ਤੇਰੇ ਪੇ ਨਾਲ ਗੱਲਾਂ ਕਰਦੇ ਸੀ ਉਹ, ਕਹਿੰਦੇ ਤੁਸੀਂ ਸਾਡਾ ਕਿਹਾ ਨਹੀਂ ਮੰਨਿਆ ਉਸ ਵੇਲੇ। ਕਹਿੰਦੇ ਇਹਦੇ ਅੰਤ ਸਮੇਂ ਫੁਰਨਾ ਰਹਿ ਗਿਆ ਵੀ ਜ਼ਮੀਨ ਹੁਣ ਸਾਨੂੰ ਮਿਲੀ ਆ ਤੇ ਵਿੱਚ ਰਿਹਾ ਹੀ ਨਹੀਂ ਜ਼ਮੀਨ ਦੇ, ਕਹਿੰਦੇ ਰਹਿਣ ਆਇਆ ਹੁਣ ਇਹ, ਬਾਸ਼ਨਾ ਰਹਿ ਗਈ। ਫਿਰ ਜਦ ਹੁਣ 16 ਸਾਲ ਦਾ ਹੋਇਆ ਤੇ ਸਰੀਰ ਛੱਡ ਗਿਆ। ਬੜਾ ਹਾਹਾ ਕਲੱਪ ਕੀਤਾ। ਸੰਤ ਮਹਾਰਾਜ ਬੜੇ ਨੰਗਲ, ਛੋਟੇ ਨੰਗਲ ਆਏ ਹੋਏ ਸੀ। ਤੀਏ ਦਿਨ ਲਗੇਰੀ ਨੂੰ ਮਹਾਰਾਜ ਆਏ, ਬਹੁਤ ਰੋਏ ਬਜ਼ੁਰਗ ਸਾਡੇ, ਇੱਕੋ ਹੀ ਮੁੰਡਾ ਸੀ, ਸੁਨੱਖਾ ਬਹੁਤ ਸੀ। ਜਦ ਸਾਰਾ ਕੋ ਰੋ ਰਾ ਕੇ ਫਿਰ ਬਚਨ ਕੀਤਾ, ਕਹਿੰਦੇ ਮਹਾਰਾਜ ਵੀ ਇਸ ਵੇਲੇ ਕਿੱਥੇ ਆ ਉਹ, ਇਸ ਵੇਲੇ ਕਿੱਥੇ ਆ? ਮਹਾਰਾਜ ਕਹਿੰਦੇ ਜਿੱਥੇ ਬਾਬੇ ਬਿਹਾਲੇ ਵਾਲੇ ਗਏ ਨੇ, ਉਸ ਵਿਮਾਨ ਵਿੱਚ ਬਾਹਲ ਕੇ ਰਾਤ ਨੂੰ ਅਸੀਂ ਆਏ ਹਾਂ। ਉਸ ਵਿਮਾਨ ਵਿੱਚ, ਬਾਬਾ ਜੀ ਦੇ ਵਿਮਾਨ ਵਿੱਚ ਸੰਤ ਮਹਾਰਾਜ ਹਰਖੋਵਾਲੀਆਂ ਦੇ ਪਿਤਾ ਜੀ ਤੇ ਇੱਕ ਬਿੱਲੀ, ਤਿੰਨੇ ਹੀ ਉਸ ਵਿਮਾਨ ਵਿੱਚ ਗਏ। ਚੱਲਿਆ ਜਨਮ ਸਵਾਰ ਬਾਜਾ ਬਾਏ ਸੀ, ਨਾਨਕ ਮਾਨਸ ਕਿਆ ਵਿਚਾਰਾ ਤੇ ਲੋਕ ਸੁਣਾਏ ਸੀ। ਜਿਹੜੇ ਸੰਸਾਰ ਦੇ ਵਿੱਚੋਂ ਇੱਜ਼ਤ ਪੱਤ ਸੰਸਾਰ ਵਿੱਚੋਂ ਮੋਹ ਮਮਤਾ ਤੋਂ ਉੱਤੇ ਉੱਠ ਕੇ ਸੰਸਾਰ ਦੇ ਭਲੇ ਵਾਸਤੇ ਆਤਮਾ ਆਉਂਦੀਆਂ, ਇਹਨਾਂ ਦੇ ਚਰਨਾਂ ਵਿੱਚੋਂ ਬਖਸ਼ਿਸ਼ ਕੀਤੀ ਹੋਈ ਬਾਬਾ ਦਲੀਪ ਸਿੰਘ ਜੀ ਡੁਮੇਲੀ ਵਾਲੇ, ਜਿਨ੍ਹਾਂ ਨੂੰ 3 ਸਾਲ ਉਮਰ ਬਾਬਾ ਜੀ ਨੇ ਦਿੱਤੀ, 7 ਸਾਲ ਉਮਰ ਸੰਤ ਮਹਾਰਾਜ ਹਰਖੋਵਾਲੀਆਂ ਨੇ ਦਿੱਤੀ, 10 ਸਾਲ ਦੀ ਉਮਰ ਵਧਾਈ। ਫਿਰ ਬਾਬਾ ਜੀ ਦੇ ਸਾਹਮਣੇ ਬਾਬਾ ਦਲੀਪ ਸਿੰਘ ਖੜੇ ਹੋਏ ਹੱਥ ਜੋੜ ਕੇ ਕਹਿੰਦੇ, ਮਹਾਰਾਜ ਮੈਂ ਜੀਣਾ ਨਹੀਂ ਜੀ ਚਾਹੁੰਦਾ। ਕਹਿੰਦੇ ਕੀ ਗੱਲ? ਕਹਿੰਦੇ ਮਹਾਰਾਜ ਤੁਸੀਂ ਦੋ ਸਮਰੱਥ ਮਹਾਂਪੁਰਸ਼ ਮੇਰੇ ਮੂਹਰੇ ਖੜੇ ਆ, ਹੁਣ ਮੇਰਾ ਸਰੀਰ ਛੁੱਟ ਜਾਵੇ ਇਹਦੇ ਨਾਲੋਂ ਵਧੀਆ ਮੈਨੂੰ ਚੰਗਾ ਸਮਾਂ ਲੱਭਣਾ ਨਹੀਂ। ਬਾਬਾ ਹੀਰਾ ਸਿੰਘ ਕਹਿਣ ਲੱਗੇ ਮੈਂ ਤਾਂ ਨਹੀਂ ਉਸ ਵੇਲੇ ਹੋਣਾ, ਮੈਂ ਤਾਂ ਨਹੀਂ ਹੋਣਾ, ਜਦੋਂ ਤੂੰ ਸਰੀਰ ਛੱਡੂਗਾ ਭਾਈ ਸਾਹਿਬ ਤੇਰੇ ਕੋਲ ਹੋਊਗਾ। ਸੰਤ ਮਹਾਰਾਜ ਕਹਿੰਦੇ ਅਸੀਂ ਤੁਹਾਡੇ ਕੋਲ ਹੋਵਾਂਗੇ ਬਾਬਾ ਜੀ, ਕੋਈ ਦੁਨੀਆ ਦਾ ਬੰਦਾ ਬਾਂਹ ਖੜੀ ਕਰਕੇ ਕਹਿ ਦੇਵੇ ਜੇ ਤੂੰ ਮਰੂੰਗਾ ਮੈਂ ਤੇਰੇ ਕੋਲ, ਕਹਿ ਦੂਗਾ ਕੋਈ? ਇੱਕ ਦਿਨ ਬਾਬਾ ਦਲੀਪ ਸਿੰਘ ਜੀ ਨੂੰ ਮਾੜਾ ਜਿਹਾ ਸਰੀਰ ਢਿੱਲਾ ਹੋਇਆ, ਉਹ ਮਹਾਰਾਜ ਹਰਖੋਵਾਲੀਆਂ ਨੂੰ ਚੇਤੇ ਕੀਤਾ। ਮਹਾਰਾਜ ਸ਼ਾਮ ਨੂੰ ਅਨੰਦਪੁਰ ਸਾਹਿਬ ਤੋਂ ਆ ਗਏ। ਕਹਿੰਦੇ ਬਾਬਾ ਜੀ ਚੇਤੇ ਕੀਤਾ। ਕਹਿੰਦੇ ਮਹਾਰਾਜ ਮੈਂ ਕਿਹਾ ਕਰੇ ਸਮਾਂ ਹੀ ਆ ਗਿਆ। ਕਹਿੰਦੇ ਬਾਬਾ ਜੀ ਮੇਰੀ ਇੱਕ ਗੱਲ ਲੜ ਬੰਨ ਲਿਓ, ਦੁਨੀਆ ਦੀ ਕੋਈ ਐਸੀ ਤਾਕਤ ਨਹੀਂ ਆ ਜਿਹੜੀ ਮੇਰੇ ਹਾਜ਼ਰ ਹੋਏ ਤੋਂ ਬਿਨਾਂ ਤੁਹਾਨੂੰ ਲੈ ਜਾਵੇ, ਇਹ ਰੱਬ ਤੋਂ ਬਿਨਾਂ ਕੋਈ ਗੱਲ ਕਹਿ ਨਹੀਂ ਸਕਦਾ। ਸੰਤ ਮਹਾਰਾਜ ਜੀ ਆਪ 2 ਵਜੇ ਜਾ ਕੇ ਡੁਮੇਲੀ ਉਹਨਾਂ ਦਾ ਸਰੀਰ ਛੁਡਾਇਆ। ਉਹਨਾਂ ਸਮਰੱਥ ਮਹਾਂਪੁਰਖਾਂ ਦੀ ਯਾਦ ਵਿੱਚ ਤੁਸੀਂ ਜੁੜ ਕੇ ਬੈਠੇ ਹੋ, ਉਹਨਾਂ ਤੋਂ ਕੋਈ ਨਾ ਕੋਈ ਗੁਣ ਲੈ ਲਓ। ਗੁਣ ਹੁੰਦਾ ਜਿਹੜਾ ਸਵਾਦ ਜ਼ਿਆਦਾ ਲੈਂਦਾ। ਮਹਾਂਪੁਰਸ਼ਾਂ ਨੂੰ ਦੱਸਦੇ ਹੁੰਦੇ ਸੀ ਜਿਹਦੀ ਜੀਭ ਚੱਲਦੀ ਆ, ਕਲਯੁਗ ਨੇ ਦੋਏ ਇੰਦਰੇ ਫੜ ਕੇ ਕਲਯੁਗ ਮਿਲਿਆ ਸੀ ਗੁਰੂ ਨਾਨਕ ਸਾਹਿਬ ਨੂੰ, ਕਹਿੰਦਾ ਇਕੱਠੇ ਹੀ ਸਵਾਦ ਰਹਿਣੇ ਆ ਇਹ ਦੋਏ। ਮਹਾਂਪੁਰਸ਼ ਮੈਨੂੰ ਦੱਸਦੇ ਹੁੰਦੇ, ਕਹਿੰਦੇ ਜੀਭ ਚੱਲਦੀ ਆ ਉਹ ਬੰਦਾ ਚੰਗਾ ਨਹੀਂ, ਉਹ ਖਾਣਾ ਉਹ ਖਾਣਾ ਉਹ ਖਾਣਾ, ਸਵਾਦਾਂ ਤੋਂ ਉੱਤੇ ਉੱਠ ਕੇ ਜਿਹੜੇ ਉੱਲੀ ਵਾਲਾ ਸਾਗ ਖਾ ਗਏ, ਕੋਈ ਸਵਾਦ ਨਾਲ ਮਤਲਬ ਹੀ ਨਹੀਂ ਹੈ। ਜਿਹਨੇ ਆਪਣੀ ਜੀਭ ਰੋਕ ਲਈ ਸਾਰੇ ਇੰਦਰੇ ਰੋਕ ਲਏ। ਭਗਵਤ ਪੁਰਾਣ ਦੇ ਵਿੱਚ ਬਚਨ ਲਿਖਿਆ ਸਾਰਿਆਂ ਨਾਲੋਂ ਪਰਬਲ ਇੰਦਰਾ ਜੀਭ ਹੈ। ਸਾਡੇ ਬਾਬਾ ਨਿਹੰਗ ਸਿੰਘ ਸੀਗਾ, ਉਹਦੀਆਂ ਹੱਡੀਆਂ ਵੱਡੀਆਂ ਸੀ, ਮਿੱਠਾ ਖਾਣੋਂ ਹਟਦਾ ਹੀ ਨਹੀਂ ਸੀ, ਜੀਭ ਹੀ ਨਹੀਂ ਰੁਕਦੀ ਸੀ।
ਹੋਰ ਵੀ ਕਈ ਬੰਦੇ ਅਸੀਂ ਦੇਖੇ, ਡਾਕਟਰ ਨੇ ਤੇ ਘੇ ਨਾ ਖਾਈ ਤੇਰੀ ਮੌਤ ਹੋ ਜਾਣੀ, ਛਕੀ ਜਾਂਦੇ ਹੋ, ਜੀਭ ਨਹੀਂ ਰੁਕਦੀ। ਭਾਗਵਤ ਪੁਰਾਣ ਵਿੱਚ ਲਿਖਿਆ ਸਭ ਤੋਂ ਪਰਬਲ ਇੰਦਰਾ ਜੀਭ ਹੈ, ਜਿਹੜਾ ਜੀਭ ਨੂੰ ਰੁਕ ਗਿਆ ਸਾਰੇ ਇੰਦਰੇ ਹੀ ਰੁਕ ਗਏ। ਜੀਭ ਤੇ ਕੰਟਰੋਲ ਕਰ ਗਿਆ, ਸਾਰੇ ਇੰਦਰਿਆਂ ਤੇ ਕੰਟਰੋਲ ਕਰ ਗਿਆ। ਉਹਨਾਂ ਵਿੱਚੋਂ ਇੱਕ ਮਹਾਂਪੁਰਸ਼ ਬਾਬਾ ਹੀਰਾ ਸਿੰਘ, ਬਚਨ ਤਾਂ ਉਹਨਾਂ ਦੇ ਮਹਾਂਪੁਰਸ਼ਾਂ ਤੋਂ ਸੁਣੇ ਆ, ਮੁੱਕ ਨਹੀਂ ਸਕਦੇ। ਸਾਡੇ ਬਜ਼ੁਰਗਾਂ ਨਾਲ ਹੋਰ ਵੀ ਬਹੁਤ ਗੱਲਾਂ ਵਰਤੀਆਂ ਜਿਹੜੀਆਂ ਸਾਡੀਆਂ ਪਰਿਵਾਰ ਨਾਲ ਵਰਤੀਆਂ। ਸੋ ਸਾਰਿਆਂ ਦਾ ਧੰਨਵਾਦ ਹੈ ਜੀ, ਇੰਨੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।